ਲਓ ਵੀ ਮਿੱਤਰੋ, ਅੱਜ ਹੈਗਾ my first blog ਤੇ ਇਹ ਪਹਿਲਾ Vlog ਆ, ਤੇ ਚੈਨਲ ਨੂੰ ਮੇਰੇ ਵੀਰ ਬਣ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ Video ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਬਾਈ ਪਹਿਲਾ Vlog ਆ, ਠੀਕ ਆ ਨਾ। ਗੱਡੀ ਲੱਗੇ ਸੀ ਧੋਣ ਤੇ ਕੱਲ ਮੀਂਹ ਪਿਆ ਵਾ ਸੀ, ਲਿਬੜੀ ਵੀ ਬਹੁਤ ਆ ਗੱਡੀ, ਤੇ ਸਕੂਟਰੀ ਅੱਜ ਧੋਤੀ ਸੀ। ਤੇ ਬਾਕੀ ਸਾਡਾ ਜਵਾਨ ਆ ਜਿਹੜਾ, ਉਹ ਵੀ ਲੱਗਿਆ ਵਾ, ਕਹਿੰਦਾ ਮੈਂ ਧਵਾਊਂਗਾ ਗੱਡੀ, ਤੇ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਆ ਲੱਗਿਆ ਪਿਆ ਗਾ। ਤੇ ਪਹਿਲਾਂ ਮੱਝਾਂ ਨੂੰ ਪੱਠੇ ਪਾ ਕੇ ਹਟੇ ਸੀਗੇ ਤੇ ਸੰਨੀ ਪਾਈ ਸੀਗੀ ਤੇ ਪੱਠੇ ਰਲਾ ਤੇ ਵਿੱਚ। ਤੇ ਇਹ ਤੋਂ ਬਾਅਦ ਦੇ ਵਿੱਚ ਇਹ ਕਹਿੰਦਾ ਗੱਡੀ ਮੈਂ ਧੋਊਂਗਾ, ਪੈਪ ਇਹਨੇ ਲਾਤਾ। ਤੇ Harman ਧੋਈਏ ਹੈਂ, ਧੋਈਏ ਗੱਡੀ ਪੁੱਤ, ਫਿਰ ਲਿਆਵਾਂ ਗੱਡੀ। ਇਹ ਕਹਿੰਦਾ ਗੱਡੀ ਮੈਂ ਧੋਊਂਗਾ। ਇਹਨੂੰ ਇੱਕ ਬਾਈ ਗੱਲ ਇੱਕ ਹੋਰ ਆ, ਪਾਣੀ ਡੋਲਣ ਦਾ ਇਹਨੂੰ ਬੜਾ ਸ਼ੌਂਕ ਆ, ਪਾਣੀ ਸਭ ਤੋਂ ਵੱਧ ਡੋਲਦਾ। ਤੇ ਹੁਣ ਆਪਾਂ ਗੱਡੀ ਲੈ ਕੇ ਆਉਂਦੇ ਆ, ਤੇ ਹੁਣ ਗੱਡੀ ਪਿੱਛੇ ਖੜਾ ਕੇ ਇੱਧਰ ਤੇ ਬਸ ਧੋਣ ਲੱਗਾਂਗੇ। ਇਹ ਗੱਡੀ ਬਈ ਮਿੱਤਰੋ ਆਪਾਂ ਲੈਤੀ ਸੀ ਚੱਲਦੀ, ਕਿਉਂਕਿ ਹੈਗੀ ਆ ਦਿੱਲੀ ਨੰਬਰ ਤੇ ਹੋ ਗਏ 6 ਮਹੀਨੇ, NOC ਇਹਦੀ ਆ ਜਾਣੀ ਹੈ ਕੱਟ ਕੇ। ਤੇ 11 ਮਾਡਲ ਗੱਡੀ ਆ ਬਈ, ਹੈ ਸਾਫ਼ ਸੀ ਗੱਡੀ, ਚਲੋ ਇਹਦੇ ਨਾਲ ਆਪਾਂ ਨੂੰ ਵਧੀਆ ਮਿਲ ਗਈ। ਇਹਨੂੰ ਹੁਣ ਲੱਗਦੇ ਆ ਧੋਣ, ਕਿਉਂਕਿ ਮੀਂਹ ਪਿਆ ਸੀ ਕੱਲ੍ਹ, ਮੀਂਹ ਪਿਆ ਕਰਕੇ ਨਾ ਲਿਬੜ ਗੱਡੀ ਬਹੁਤ ਗਈ, ਤਾਂ ਕਰਕੇ ਮੈਂ ਕਿਹਾ ਚਲੋ ਵੀ ਹਨਾ ਆਪਾਂ ਧੋ ਦਿੰਦੇ ਹਾਂ ਇਹਨੂੰ। ਸਟਾਰਟ ਕਰਦੇ ਹਾਂ ਤੇ ਹੁਣ ਸਟਾਰਟ ਹੋ ਜਾਣੀ ਆ, ਤੇ ਚਲੋ ਹੁਣ ਧੋਤੀ ਜਾਊ ਗੱਡੀ ਹਨਾ। ਜਿਹੜਾ ਵੀ ਸੰਦ ਆਪਾਂ ਬਈ ਧੋ ਸਮਾਰ ਕੇ ਵਧੀਆ ਰੱਖਦੇ ਹੁੰਦੇ ਆ। ਸਟਾਰਟ ਹੋ ਗਈ ਤੇ ਹੁਣ ਬੈਕ ਲਾ ਕੇ ਨਾ ਲਾਉਣੇ ਆ ਉੱਥੇ ਮੋਟਰ ਕੋਲੇ। ਹੁਣ ਬਈ ਬਸ ਪਿੱਛੇ ਲੱਗਿਆ ਬੈਕ ਲਾਉਣ। Harman ਕਹਿੰਦਾ ਵੀ ਬੈਕ ਲੈ ਕੇ ਆ। ਇੱਕ ਆਹ ਸ਼ੀਸ਼ਿਆਂ ਦੇ ਪਤਾ ਨਹੀਂ ਕੀ ਜਾਲੀਆਂ ਜਿਹੀਆਂ ਇਹਦੇ ਵਿੱਚੋਂ ਕੱਢ ਕੇ ਲਾਤੀਆਂ। ਹੁਣ ਤਾਂ ਮੈਂ ਲਾਉਂਦਾ ਨਹੀਂ ਹੁੰਦਾ, ਅੱਜ ਕੱਲ੍ਹ ਚਲਾਨ ਆ ਕਹਿੰਦੇ ਵੀ ਇਹਨਾਂ ਦਾ। ਚਲੋ ਕੋਈ ਗੱਲ ਨਹੀਂ, ਜਵਾਕ ਆ ਹਨਾ। ਉਹ ਖੜਾ ਬਈ ਪਿੱਛੇ, ਪਰ ਦੀਂਦਾ ਨਹੀਂ ਸ਼ੀਸ਼ੇ ਰਾਹੀਂ। ਹੋ ਖੜਾ ਗੱਡੀ ਤੋਂ ਬਾਹਰ, ਇਹ ਕਹਿੰਦਾ ਮੈਂ ਧਵਾ ਕੇ ਫੇਰ ਨਹਾਉਣ ਲੱਗਣਾ ਅੱਜ। ਮੈਂ ਕਿਹਾ ਠੀਕ ਆ, ਜਿੰਨਾ ਚਿਰ ਕਹਿੰਦਾ ਗੱਡੀ ਧੋਤੀ ਨਹੀਂ ਜਾਂਦੀ ਉਨਾ ਚਿਰ ਮੈਂ ਨਹਾਉਂਦਾ ਨਹੀਂ। ਮੈਂ ਕਿਹਾ ਵੀ ਠੀਕ ਆ। ਲਓ ਜੀ, ਸ਼ੀਸ਼ੇ ਸੂਸ਼ੇ ਚਾੜੇ ਪਿਆ, ਖੜ ਜਾ ਓਏ। ਲੱਗ ਗਿਆ ਧੋਣ ਬਈ।
ਮਾਰਦੇ ਮਾਰਦੇ ਪਾਣੀ, ਸ਼ੀਸ਼ਾ ਨਾ ਕੋਈ ਖੁੱਲ੍ਹਾ ਹੋਵੇ, ਐਂ ਨਾ ਮਾਰ, ਹੇਠਾਂ ਮਗਰਿਆੜਾਂ 'ਚ ਵੀ ਮਾਰਨਾ ਪਾਣੀ। ਹੁਣ ਬੱਸ ਕਰ ਯਾਰ,
ਅੱਤਾ
ਬਸ ਧੋਤੀ ਗਈ ਗੱਡੀ ਹੁਣ, ਬਸ ਬਸ ਕਰ
ਕਰਦੇ ਬੰਦ।
ਹੁਣ, ਬਾਹਲਾ ਭਿੱਜ ਗਿਆ ਤੂੰ।
ਉਹ ਕਰ,
ਇਹ ਕੀ ਕਰੀ ਜਾਂਦਾ ਯਾਰ?
ਉਹ ਕਰਦਾ ਬਣਾਉਣਾ ਗਾ।
ਬੰਦ ਕਰ ਇਹਨੂੰ, ਬੰਦ ਕਰ,
ਤੂੰ ਕਰਦੇ ਬਲੌਗ ਬਣਾਉਣ ਵਾਲਾ ਬੰਦਾ ਕਰਦਾ ਕਿ ਨਹੀਂ? ਕਰਦਾ ਕਿ ਨਹੀਂ?
ਕਰ ਉਹਨੂੰ ਬੰਦ। ਚੱਲ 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 ਚੱਲ।
ਕਰਦਾ ਨਹੀਂ?
ਆਏਂ ਆ ਬਈ ਬੰਦਾ ਸਾਡਾ ਇਹ ਪੂਰਾ ਕੱਬਾ ਗਾ। ਤੇ ਹੁਣ ਟੱਲੂ ਚੱਲਦਾ ਸਾਡਾ ਤਾਂ ਕਹਿੰਦਾ ਮੈਂ ਨਹੀਂ ਕਰਦਾ ਬੰਦ, ਤੂੰ ਕਰ ਬੰਦ। ਬਸ ਚੱਕਦਾ ਪੈਪ,
ਆ ਚੱਕ ਲੈ।
ਤੈਨੂੰ ਪਤਾ ਹੀ ਨਹੀਂ ਲੱਗਦਾ, ਤੂੰ ਬੰਦ ਨਹੀਂ ਕਰਿਆ ਉਹ।
ਮੈਂ ਨਹੀਂ ਕਰਦਾ।
ਹੁਣ ਕੱਪੜਾ ਕਿਉਂ ਫੇਰੀ ਜਾਂਦਾ ਇਹ ਤੇ ਯਾਰ? ਪਾਣੀ ਦਾ ਹੁਣ ਮਾਰਿਆ, ਲਿਬੜਿਆ ਵਾ ਇਹ ਕੱਪੜਾ। ਇੰਨਾ ਬੰਦਾ ਬਈ ਕੱਬਾ, ਦੇਖੋ ਇੰਨਾ ਕੱਬਾ। ਚੱਲ ਠੀਕ ਆ ਬਸ, ਚੱਲ ਠੀਕ। ਤੇ ਗਏ ਤਾਂ ਬਈ ਕੱਲ੍ਹ ਸੀਗੇ, ਕਿਉਂਕਿ ਹੁਣ ਪਤਾ ਕੀ ਗੱਲ ਆ, ਤੇ ਕੱਲ੍ਹ ਟਾਈਮ ਨਹੀਂ ਲੱਗਿਆ। ਜੇ ਗਿੱਲਾ ਗਿੱਲਾ ਗਾਰਾ ਲਾ ਦੇ ਤਾਂ ਫਿਰ ਵਧੀਆ ਉਹਦੀ ਲੈ ਜਾਂਦਾ। ਹੁਣ ਸੁੱਕਿਆ ਵਾ, ਹੁਣ ਥੋੜ੍ਹਾ ਜਿਹਾ ਲੱਗੂ ਟਾਈਮ। ਤੇ Harman ਆਪਣਾ ਲੱਗਿਆ ਵਾ ਧੋਣ ਗੱਡੀ।
ਸਾਈਡ ਤੇ ਕਰਨਾ ਪੈ।
ਹੁਣ ਚਾਰੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਲੱਗਿਆ ਵਾ ਪਾਣੀ ਮਾਰਨ, ਇਹਨੂੰ ਸ਼ੌਂਕ ਵੱਧ ਆ ਪਾਣੀ ਦਾ। ਮਾਰਦੇ ਮਾਰਦੇ ਪਾਣੀ। ਕਿੰਨੇ ਪੈਸੇ ਲੈਣਾ ਭਾਈ ਗੱਡੀ ਧਵਾਈ ਦੇ?
ਖੜ ਜਾ ਇੱਕ ਮਿੰਟ।
ਕਿੰਨੇ ਪੈਸੇ ਲੈਣਾ ਭਾਈ? ਭਾਈ ਕਿੰਨੇ ਪੈਸੇ ਲੈਂਦਾ ਗੱਡੀ ਧਵਾਈ ਦੇ?
ਮੈਨੂੰ ਨਹੀਂ ਪਤਾ,
ਕਿੰਨੇ ਪੈਸੇ ਲੈਣਾ ਪੁੱਤ?
ਮੈਨੂੰ ਨਹੀਂ ਪਤਾ।
ਚੱਲ ਠੀਕ ਆ, ਚੱਲ ਕੋਈ ਗੱਲ ਨਹੀਂ। ਬਸ ਬਈ ਗੱਡੀ ਹੁਣ ਧੋ ਕੇ ਇੱਧਰ ਧੁੱਪੇ ਲਾ ਦਾਂਗੇ।
ਸਾਈਡ ਕਰ ਲਗਾ।
ਹੁਣ ਗੱਡੀ ਧੋ ਕੇ ਹੁਣ ਧੁੱਪੇ ਲਾ ਦਾਂਗੇ। ਤੇ ਬਸ ਬਾਈ ਇੰਨਾ ਕੁ ਬਲੌਗ ਸੀਗਾ, ਪਹਿਲਾ ਬਲੌਗ ਸੀਗਾ, my first blog. ਤੇ ਚੈਨਲ ਨੂੰ ਹੁਣ ਸਬਸਕ੍ਰਾਈਬ ਕਰ ਲਿਓ, ਜਦੋਂ ਵੀ ਆਪਣਾ ਟਾਈਮ ਲੱਗਾ ਕਰੂਗਾ ਉਦੋਂ ਆਪਾਂ Video ਤੁਹਾਡੇ ਤੱਕ ਲੈ ਕੇ ਆਇਆ ਕਰਾਂਗੇ। ਤੇ Video ਨੂੰ ਸ਼ੇਅਰ ਜ਼ਰੂਰ ਕਰ ਦਿਓ।